ਹੁਕਮਰਾਨ ਪਾਰਟੀ ਅਕਾਲੀ ਦਲ ਉੱਤੇ ਵਿਰੋਧੀ ਧਿਰ ਖਿਲਾਫ ਤਸ਼ੱਦਦ ਦੇ ਦੋਸ਼ ਲੱਗਦੇ ਰਹੇ ਨੇ। ਤਾਜ਼ਾ ਮਾਮਲਾ ਮਜੀਠਾ ਹਲਕੇ ਦੇ ਪਿੰਡ ਅਬਦਾਲ ਦਾ ਹੈ, ਜਿੱਥੇ ਅਕਾਲੀ ਦਲ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਣ ਵਾਲੇ ਗੁਰਸਿੱਖ ਪਰਿਵਾਰ ਦੇ ਇੱਕ ਮੈਂਬਰ ਨੂੰ ਪੁਲਿਸ ਹੱਥੋਂ ਜਲੀਲ ਹੀ ਨਹੀਂ ਕੀਤਾ ਗਿਆ, ਸਗੋਂ ਦੋਸ਼ਾਂ ਮੁਤਾਬਕ ਦਾੜ੍ਹੀ ਵੀ ਕਤਲ ਕੀਤੀ ਗਈ।
ਵਿਧਾਨ ਸਭਾ ਹਲਕਾ ਮਜੀਠਾ ਦੇ ਇੱਕ ਕਾਂਗਰਸੀ ਗੁਰਸਿੱਖ ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਅਕਾਲੀਆਂ ਵੱਲੋਂ ਉਹਨਾਂ ਤੇ ਝੂਠੇ ਕੇਸ ਦਰਜ ਕਰਕੇ ਫਸਾਇਆ ਜਾ ਰਿਹਾ ਹੈ। ਪਿੰਡ ਅਬਦਾਲ ਦੇ ਸੁਖਜਿੰਦਰ ਸਿੰਘ ਨੇ ਆਪਣੇ ਪਿਤਾ ਅਤੇ ਕਾਂਗਰਸੀ ਆਗੂਆਂ ਦੀ ਹਾਜ਼ਰੀ 'ਚ ਦੱਸਿਆ ਕਿ ਉਹਨਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਉਹਨਾਂ ਦਾ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਿਆ ਸੀ।
ਜੋ ਕਾਂਗਰਸ ਦੇ ਵਿੱਚ ਕੁਝ ਮਹੀਨਿਆਂ ਤੋਂ ਸ਼ਾਮਲ ਹੋਏ ਨੇ, ਉਹਨਾਂ ਤੇ ਧੜਾ ਧੜ ਜਿਹੜੇ ਪਰਚੇ ਦਰਜ ਕੀਤੇ ਗਏ ਸਿਆਸੀ ਰੰਜਿਸ਼ ਤਹਿਤ ਕਾਫੀ ਹੋਏ, ਅਸੀਂ ਕੋਈ ਵੀ ਗੱਲ ਨਹੀਂ ਕੀਤੀ। ਜੋ ਚਾਰ ਸਤੰਬਰ ਵਾਲੀ ਰਾਤ ਥਾਣਾ ਕੱਥੂ ਨੰਗਲ ਰਿਮਾਂਡ ਤੇ ਦੋ ਦਿਨ ਤੇ ਉਹਨਾਂ ਨੂੰ ਲਿਆਂਦਾ ਗਿਆ। ਉਸ ਰਾਤ ਉਹਨਾਂ ਕੀ ਕੀਤਾ, ਬਹੁਤ ਟੌਰਚਰ ਕੀਤਾ ਪੁਲਿਸ ਨੇ। ਸਰਦਾਰ ਪ੍ਰੀਤ ਸਿੰਘ ਪ੍ਰੀਤਇੰਦਰ ਸਿੰਘ ਐਸਐਚਓ ਕੱਥੂ ਨੰਗਲ ਨਾਲ ਚਾਰ ਮੁਲਾਜ਼ਮ ਸਨ ਤੇ ਉਹਨਾਂ ਦੇ ਜਿਹੜਾ ਦਾੜਾ ਕਤਲ ਕੀਤਾ ਗਿਆ ਜੀ, ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਮੈਂ ਤੇ ਇਹੀ ਅਪੀਲ ਕਰਾਂਗੇ ਮਾਨਯੋਗ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਅਕਾਲ ਤਖਤ ਸ੍ਰੀ ਹਰਿਮੰਦਰ ਸਾਹਿਬ, ਮਾਨਯੋਗ ਐਸ ਜੀ ਪੀ ਸੀ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਅਤੇ ਹੋਰ ਸਿੱਖ ਜਥੇਬੰਦੀਆਂ ਨੂੰ ਕਿ ਇਹ ਜਿਹੜਾ ਦੁਸ਼ਕਰਮ ਕੀਤਾ ਇਹਨਾਂ ਨੇ, ਇਹਨਾਂ ਦੀ ਸਜ਼ਾ ਜਿਹੜੀ ਹੈ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਤੁਰੰਤ ਹੀ ਐਸਐਚਓ ਪ੍ਰੀਤਇੰਦਰ ਸਿੰਘ ਨੂੰ ਤੇ ਮੇਰੇ ਖਿਆਲ ਦੇ ਨਾਲ ਡਿਸਮਿਸ ਹੀ ਕੀਤਾ ਜਾਣਾ ਚਾਹੀਦਾ ਜੀ। ਜੀ ਉਹਨਾਂ ਦਾੜਾ ਕਤਲ ਕੀਤਾ ਜੀ, ਬਹੁਤ ਟੌਰਚਰ ਵੀ ਕੀਤਾ ਤੇ ਇਸ ਕਰਕੇ ਅਸੀਂ ਚਾਰ ਪੀੜ੍ਹੀਆਂ ਤੋਂ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹਾਂ ਤੇ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹਾਂ।
ਸੁਖਜਿੰਦਰ ਸਿੰਘ ਨੇ ਦੱਸਿਆ ਕਿ ਸਿਆਸੀ ਆਗੂਆਂ ਦੀ ਸ਼ਹਿ ਤੇ ਪੁਲਿਸ ਨੇ ਉਸ ਦੇ ਵੱਡੇ ਭਰਾ ਰਾਮ ਸਿੰਘ ਨਾਲ ਤਸ਼ੱਦਦ ਹੀ ਨਹੀਂ ਕੀਤਾ, ਬਲਕਿ ਉਸ ਦੀ ਦਾੜ੍ਹੀ ਵੀ ਪੁਲਿਸ ਹਿਰਾਸਤ ਦੌਰਾਨ ਕਤਲ ਕਰ ਦਿੱਤੀ ਗਈ, ਜਿਸ ਕਰਕੇ ਉਹਨਾਂ ਦੀ ਅਪੀਲ ਹੈ ਕਿ ਕਥਿਤ ਦੋਸ਼ੀਆਂ ਨੂੰ ਪੁਲਿਸ ਮਹਿਕਮੇ 'ਚੋਂ ਤੁਰੰਤ ਡਿਸਮਿਸ ਕੀਤਾ ਜਾਵੇ।
ਸੋਲਾਂ ਮਈ ਨੂੰ ਦੋ ਹਜ਼ਾਰ ਤੇਰਾਂ ਨੂੰ ਇਹਨਾਂ ਨੂੰ ਖਾਰਜ ਕਰ ਦਿੱਤਾ ਗਿਆ ਜੀ। ਇਹਨਾਂ ਦੀ ਜੋ ਪਤਨੀ ਸੀ ਨਾ, ਵਾਈਫ ਕਸ਼ਮੀਰ ਕੌਰ, ਚੇਅਰਪਰਸਨ ਬਲਾਕ ਸੰਮਤੀ ਮਜੀਠਾ, ਇਹਨਾਂ ਨੂੰ ਖਾਰਜ ਕਰ ਦਿੱਤਾ ਗਿਆ। ਉਪਰੰਤ ਉੱਨੀ ਮਈ ਨੂੰ ਆਪਾਂ ਕਾਂਗਰਸ ਦੇ ਵਿੱਚ ਵੱਡੇ ਬ੍ਰਦਰ ਜਿਹੜੇ ਉਹ ਸ਼ਾਮਲ ਹੋਏ ਨੇ। ਉੱਨੀ ਤੋਂ ਬਾਅਦ ਫਿਰ ਇਹਨਾਂ ਤੇ ਚਾਰ ਸੌ ਵੀਹ ਦੇ ਜਿਹੜੇ ਪਰਚੇ ਦਰਜ ਕਰਾਉਣੇ ਸ਼ੁਰੂ ਕਰ ਦਿੱਤੇ। ਚਾਰ ਪਰਚੇ ਜਿਹੜੇ ਦਰਜ ਹੋ ਗਏ ਨੇ। ਕੱਥੂ ਨੰਗਲ ਵੀ ਜਿਹੜਾ ਪਰਚਾ ਦਰਜ ਹੋਇਆ, ਇਸ ਪਰਚੇ ਦੇ ਵਿੱਚ ਬੜਾ ਟੌਰਚਰ ਕੀਤਾ ਗਿਆ ਜੀ।
ਇਸ ਦੌਰਾਨ ਹਲਕਾ ਮਜੀਠਾ ਦੇ ਕਾਂਗਰਸੀ ਆਗੂ ਲਾਲੀ ਮਜੀਠੀਆ ਨੇ ਦੱਸਿਆ ਕਿ ਅਕਾਲੀਆਂ ਅਤੇ ਬਾਬਰਾਂ 'ਚ ਕੋਈ ਫਰਕ ਨਹੀਂ ਹੈ। ਉਹ ਦੂਜੇ ਧਰਮਾਂ ਨੂੰ ਛੱਡਣ ਲਈ ਦਬਾਅ ਬਣਾਉਂਦੇ ਸਨ। ਇਹ ਪਾਰਟੀ ਛੱਡਣ ਲਈ ਦਬਾਅ ਪਾਉਣ ਲਈ ਝੂਠੇ ਕੇਸ ਦਰਜ ਕਰਦੇ ਨੇ।
ਜਦੋਂ ਇਹ ਗੱਲ ਹੋਵੇ ਕਿ ਵਕੂਆ ਹੀ ਕੋਈ ਨਾ ਹੋਵੇ, ਔਰ ਜਦੋਂ ਇਹ ਸਹੁੰ ਖਾ ਲਈ ਜਾਵੇ, ਪਬਲਿਕਲੀ ਇਹ ਕਹਿਤਾ ਜਾਵੇ ਕਿ ਇੱਥੇ ਕਾਂਗਰਸ ਰਹਿਣੀ ਨਹੀਂ ਦੇਣੀ, ਜਿਹੜੀ ਫੈਮਿਲੀ ਉਹਦੇ ਅੱਗੇ ਆਏਗੀ ਉਹ ਫੈਮਿਲੀ ਰਹਿਣੀ ਨਹੀਂ ਦੇਣੀ, ਉਹਨਾਂ ਦੇ ਜਿਹੜੇ ਬੱਚੇ ਜਿਹੜੇ ਹਾਲੀ ਜਸਟ ਕਹਿ ਲਓ ਕਿ ਜਿਨ੍ਹਾਂ ਨੇ ਜਿਨ੍ਹਾਂ ਨੇ ਮਿਨੋਰਿਟੀ ਤੋਂ ਮੈਜੋਰਿਟੀ ਅਚੀਵ ਕੀਤੀ ਹੈ, ਉਹਨਾਂ ਤੇ ਤਿੰਨ ਸੌ ਸੱਤ ਵਰਗੇ ਕ੍ਰਾਈਮਸ ਦੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਪੀਓ ਕਰਾਰ ਦੇ ਕੇ ਤੇ ਉਹਨਾਂ ਦੇ ਪੋਸਟਰ ਲਾਉਣੇ, ਉਹਨਾਂ ਦੇ ਮਾਈਂਡ ਸੈਟ ਜਿਹੜੇ ਆ ਉਹਨਾਂ ਨੂੰ ਪਰਵਰਟ ਕਰਕੇ ਰੱਖ ਦੇਣਾ। ਔਰ ਜਿਹੜੀਆਂ ਜਦੋਂ ਲੇਡੀਜ਼ ਜਿਹੜੀਆਂ ਨੇ ਛੇ ਛੇ ਸਾਲ ਦੀਆਂ Punjab ਦੇ ਵਿੱਚ, ਅੱਜ ਤੱਕ ਕਦੀ ਤੁਸੀਂ ਸੁਣਿਆ ਕਿ ਕਿਤੇ Punjab ਦੇ ਵਿੱਚ ਕੋਈ ਲੇਡੀ ਪੀਓ ਸੁਣੀ ਅੱਜ ਤੱਕ ਤੁਸੀਂ? ਮਜੀਠੇ ਹਲਕੇ ਦੇ ਵਿੱਚ ਬੀਬੀ ਕੁਲਦੀਪ ਕੌਰ ਸਾਡੇ ਬਲਾਕ ਪ੍ਰੈਜ਼ੀਡੈਂਟ ਨੇ, ਬਲਵਿੰਦਰ ਸਿੰਘ ਮਰੜੀ ਕਲਾਂ ਸਰਪੰਚ ਨੇ ਉੱਥੋਂ ਦੇ ਹੁਣ ਜਿੱਤੇ, ਇਹਦੇ ਟੈਰਰ ਦੇ ਅਗੇਂਸਟ ਉਹ ਸਰਪੰਚ ਜਿੱਤੇ ਨੇ। ਲੋਕਾਂ ਤੇ ਔਰੰਗਜ਼ੇਬੀ ਪ੍ਰਭਾਵ ਪਾਉਣ ਲਈ ਤਸ਼ੱਦਦ ਇਸ ਲੈਵਲ ਤੇ ਕੀਤਾ ਜਾ ਰਿਹਾ ਕਿ ਬੀਬੀ ਕੁਲਦੀਪ ਕੌਰ ਆਪਣੀ ਪੰਜਵੀਂ ਚ ਪੜ੍ਹਦੀ ਬੱਚੀ ਨੂੰ ਛੱਡ ਕੇ ਛੇ ਸਾਲ ਤੋਂ ਪ੍ਰੋਕਲੇਮਡ ਅਫੈਂਡਰ ਹੈ। ਹੁਣ ਬੀਬੀ ਕਸ਼ਮੀਰ ਕੌਰ ਅਬਦਾਲ, ਉਹਨਾਂ ਤੇ ਵੀ ਚਾਰ ਸੌ ਵੀਹ ਦਾ ਕੇਸ ਪਾਤਾ, ਉਹ ਵੀ ਅੱਜ ਤੋਂ ਤਿੰਨ ਮਹੀਨੇ ਬਾਅਦ ਪ੍ਰੋਕਲੇਮਡ ਅਫੈਂਡਰ ਹੋ ਜਾਏਗੀ, and she is a cancer patient. So it's a state terrorism. ਫਰਕ ਕੀ ਸੀਗਾ? ਉਹਨਾਂ ਦਾ ਵੀ ਕੋਈ ਰੀਜ਼ਨ and ਰਾਈਮ ਨਹੀਂ ਸੀ ਹੁੰਦਾ ਜਦੋਂ ਟੈਰਰਿਜ਼ਮ ਹੁੰਦਾ ਸੀ। That was a terrorism based upon some religious ਕਹਿ ਲਓ ਕਿ ਜਾਂ ਕੋਈ ਉਹਨਾਂ ਦੇ ਆਪਣੇ, they had some agenda, they were playing in the hands of other ਜਿਹੜੀਆਂ anti India government, anti India parties. ਇਹ ਜਿਹੜਾ ਇੱਥੇ just to achieve political objectives, now uh, our congressmen are being repressed and oppressed, and they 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 are, you can say, all, almost lynched like anything. There had been four or five murders, including a murder of, of a religious head of one sector in Majitha constituency.
ਇਸੇ ਦੌਰਾਨ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਫਤਿਹ ਜੰਗ ਸਿੰਘ ਬਾਜਵਾ ਨੇ ਕਿਹਾ ਕਿ ਇਸ ਗੁਰਸਿੱਖ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਹਰੇਕ ਕਮਿਸ਼ਨ ਤੇ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ। ਉਨ੍ਹਾਂ ਕਿਹਾ ਕਿ Punjab ਵਿੱਚ ਅਕਾਲੀ ਭਾਜਪਾ ਸਰਕਾਰ ਹੇਠ ਲੋਕਾਂ ਦਾ ਜਿਊਣਾ ਮੁਸ਼ਕਲ ਹੋ ਚੁੱਕਿਆ ਹੈ।
ਬਾਬਾ ਰਾਮ ਸਿੰਘ ਅਬਦਾਲ ਦੇ ਨਾਲ ਉਹਨਾਂ ਨੇ ਚਾਰ ਸਤੰਬਰ ਵਾਲੇ ਦਿਨ ਕੱਥੂ ਨੰਗਲ ਥਾਣੇ ਦੇ ਵਿੱਚ ਪੁਲਿਸ ਦੇ ਰਾਹੀਂ ਜੋ ਉਹਨਾਂ ਦੇ ਕੇਸ, ਉਹਨਾਂ ਦੇ ਦਾੜ੍ਹੀ ਕਤਲ ਕਰਾ ਕੇ ਜੋ ਉਹਨਾਂ ਨੇ ਕੰਮ ਕੀਤਾ, ਇਸ ਤੋਂ ਵੱਡਾ ਘਿਨਾਉਣਾ ਜਿਹੜਾ ਕੰਮ ਹੈ ਉਹ ਜ਼ਿੰਦਗੀ ਦੇ ਇੱਕ ਸਿੱਖ ਨਾਲ ਨਹੀਂ ਹੋ ਸਕਦਾ। ਹਿਊਮਨ ਰਾਈਟਸ ਦਾ ਦਰਵਾਜ਼ਾ ਖੜਕਾਵਾਂਗੇ, ਅਸੀਂ ਸ਼ਡਿਊਲ ਕਾਸਟ ਕਮਿਸ਼ਨ ਕੋਲ ਜਾਵਾਂਗੇ, ਅਸੀਂ ਉੱਥੇ ਜਿਹੜਾ ਹਾਈ ਕੋਰਟ ਮਿਨੋਰਿਟੀ ਕਮਿਸ਼ਨ ਕੋਲ ਜਾਵਾਂਗੇ। ਅਸੀਂ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਹਰ ਦਰਵਾਜ਼ਾ ਖੜਕਾਵਾਂਗੇ, ਇਨਸਾਫ ਦਿਵਾ ਕੇ ਰਵਾਂਗੇ। ਔਰ ਗੁਰੂ ਮਹਾਰਾਜ ਨੇ ਚਾਹਿਆ ਤਾਂ ਜਿਹੜਾ ਬੰਦਾ ਵੀ ਇਸ ਦੇ ਪਿੱਛੇ, ਇਸ ਘਿਨਾਉਣੇ ਕੰਮ ਦੇ ਪਿੱਛੇ ਹੈ, ਉਸ ਨੂੰ ਸਜ਼ਾ ਮਿਲੇ, ਇਹ ਸਾਡਾ ਮੰਤਵ ਹੈ।
ਕਾਂਗਰਸ ਪਾਰਟੀ ਪਿਛਲੇ ਛੇ ਸਾਲਾਂ ਤੋਂ ਸਰਕਾਰ ਤੇ ਵਿਰੋਧੀਆਂ ਨੂੰ ਦਬਾਉਣ ਦੇ ਦੋਸ਼ ਲਾਉਂਦੀ ਆ ਰਹੀ ਹੈ। ਸਿਆਸੀ ਪਾਰਟੀਆਂ ਤਾਂ ਸਿਆਸਤ ਕਰਨ 'ਚ ਮਾਹਰ ਨੇ, ਪਰ ਸਿਆਸੀ ਲੋਕਾਂ ਦੀ ਲੜਾਈ 'ਚ ਪੀੜਤਾਂ ਨੂੰ ਕਦ ਇਨਸਾਫ ਮਿਲੇਗਾ? ਇਸ ਮਸਲੇ 'ਚ ਸਾਰੀਆਂ ਧਿਰਾਂ ਜਵਾਬ ਦੇਣ ਦੀ ਬਜਾਏ ਸਿਆਸਤ ਕਰਨ 'ਚ ਸਰਗਰਮ ਨੇ। Chandigarh ਤੋਂ ਕੈਮਰਾਮੈਨ ਸੁਖਜਿੰਦਰ ਰੋਮਾਣਾ ਅਤੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਨਾਲ Inderpal Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ।
ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।